ਇਸ ਟਾਈਮ ਤੇ ਸਭ ਤੋਂ ਜ਼ਿਆਦਾ ਝਾੜ ਦੇਣ ਵਾਲੀ ਵੈਰਾਈਟੀ ਹੈ।
ਅੱਛਾ ਜੀ।
ਹਾਂਜੀ, ਮਿਲ ਪਰਪਸ ਲਈ ਬਹੁਤ ਵਧੀਆ ਵੈਰਾਈਟੀ। ਦੇ ਵਿੱਚ 60% ਤੱਕ ਜੂਸ ਨਿਕਲਦਾ ਨਾਰਮਲੀ ਤੇ ਵੇਲਣੇ ਵਾਲੇ ਬਹੁਤ ਪਸੰਦ ਕਰਦੇ ਆ ਇਹਨੂੰ ਜੂਸ ਜ਼ਿਆਦਾ ਹੋਣ ਕਰਕੇ, ਤੇ ਗੁੜ ਪਰਪਸ ਲਈ ਵੀ ਇਹ ਵੈਰਾਈਟੀ ਬਹੁਤ ਫਾਰਮਰ, ਡਿਊਲ ਪਰਪਸ ਕਹਿ ਲਓ ਇੱਕ ਤਰ੍ਹਾਂ ਦਾ ਤੁਸੀਂ। ਗੰਨੇ ਪੱਖੋਂ ਕਿੰਨੀ ਖੰਡ ਬਣਦੀ ਹੈ, ਤਾਂ ਉਸ ਪੱਖੋਂ ਇਹ ਵੈਰਾਈਟੀ ਬਹੁਤ ਵਧੀਆ ਹੈਗੀ ਹੈ। ਤੇ ਇਸ ਵੈਰਾਈਟੀ ਦਾ ਇੱਕ ਹੋਰ ਗੁਣ ਹੈਗਾ ਕਿ ਇਹ ਬਹੁਤ ਸਖਤ ਵੈਰਾਈਟੀ ਹੈ। ਮਤਲਬ ਖੜਕਦਾ ਗੰਨਾ ਜਿਹਨੂੰ ਕਹਿੰਦੇ ਆ ਆਪਾਂ।
ਅੱਛਾ, ਦੇਖਣ ਲੱਗ ਰਿਹਾ।
ਇਸ ਵੈਰਾਈਟੀ ਦੀ ਖਾਸੀਅਤ ਇਹ ਹੈ ਜੀ ਕਿ ਇਹ ਅਰਲੀ ਵੈਰਾਈਟੀ ਹੈ, ਬਹੁਤ ਅਰਲੀ ਜਿਹਨੂੰ ਕਹਿੰਦੇ ਆ ਆਪਾਂ। ਇਹ 8 ਮਹੀਨੇ 'ਚ ਗੰਨਾ ਤਿਆਰ ਹੋ ਜਾਂਦਾ ਹੈ। ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਰਾਜਸਥਾਨ, ਉੱਤਰਾਖੰਡ ਤੱਕ ਇਹ ਵੈਰਾਈਟੀ ਲੱਗਦੀ ਹੈ ਜੀ। ਇਹ ਸੈਂਟਰ ਵੱਲੋਂ ਰਿਲੀਜ਼ਡ ਵੈਰਾਈਟੀ ਹੈ ਸਾਡੀ।
ਤੁਸੀਂ ਅਪਡੇਟ ਵਰਜ਼ਨ ਆ ਇਹਦੇ ਚ ਆ ਗਿਆ ਨਾ ਜੀ?
ਹਾਂਜੀ, 95 96 ਸਾਡੀ, ਬਿਲਕੁਲ ਬਿਲਕੁਲ।
ਇਹ 95 ਇਹਦੀ ਜਿਹੜਾ ਅਪਡੇਟ ਹੈ ਉਹ ਇਹਦੇ ਵਿੱਚ ਆ ਗਿਆ 95 ਤੇ ਇੱਕ 96।
ਆ ਦੂਸਰੀ ਫੀਚਰ, ਹਾਂਜੀ ਜੀ, ਕਿ ਫਾਰਮਰ ਦੀ ਗੁੜ ਪੱਖੋਂ ਲਾਈਕਿੰਗ ਬਹੁਤ ਹੈਗੀ ਹੈ ਇਹਦੀ। ਇਹਦਾ one of the best quality ਦਾ ਗੁੜ ਬਣਦਾ ਹੈ।
ਅੱਛਾ, ਪੰਜਾਬ ਦੇ ਵਿੱਚ ਜਿਹੜਾ ਗੰਨਾ ਆ ਕਿਸਾਨ ਲਾਉਂਦੇ ਨੇ ਤੇ ਵੱਖ-ਵੱਖ ਏਰੀਏ ਦੇ ਵਿੱਚ ਵੱਖ-ਵੱਖ ਕਿਸਮਾਂ ਲੱਗਦੀਆਂ ਨੇ ਜਾਂ ਗੰਨੇ ਦੀ ਵੱਖ-ਵੱਖ ਕੁਆਲਿਟੀਆਂ ਹੁੰਦੀਆਂ ਨੇ। ਕਿਸੇ ਤੋਂ ਜਿਹੜਾ ਗੁੜ ਦੇ ਲਈ ਬਹੁਤ ਅੱਛਾ ਮੰਨਿਆ ਜਾਂਦਾ ਹੈ ਤੇ ਕੋਈ ਜਿਹੜਾ ਹੈ ਜੂਸ ਦੇ ਲਈ ਅੱਛਾ ਮੰਨਿਆ ਜਾ ਰਿਹਾ ਹੈ ਤੇ ਜਾਂ ਕਿਸੇ ਨੇ ਮਿੱਲ ਦੇ ਲਈ ਪੈਦਾਵਾਰ ਕਰਨੀ ਆ, ਤੇ ਇਹ ਡਿਪੈਂਡ ਕਰਦਾ ਹੈ, ਮਤਲਬ ਵੈਰਾਈਟੀਆਂ ਦੇ ਉੱਤੇ ਡਿਪੈਂਡ ਕਰਦਾ ਹੈ। ਆਪਾਂ ਗੰਨੇ ਦੀ ਕਿਸਮਾਂ ਬਾਰੇ ਵਿਸਥਾਰ ਸਹਿਤ ਜਾਣਕਾਰੀ ਹਾਸਲ ਕਰਦੇ ਹਾਂ। ਸਾਡੇ ਨਾਲ ਨੇ ਡਾਕਟਰ ਨਵਦੀਪ, ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਡਾਕਟਰ ਨੇ, ਰਿਸਰਚ ਕਰਦੇ ਨੇ ਗੰਨੇ ਦੇ ਉੱਤੇ, ਗੰਨੇ ਦੀ ਕਿਸਮਾਂ ਉੱਤੇ, ਤੇ ਇਹ ਸਾਨੂੰ ਜਾਣਕਾਰੀ ਦੇਣਗੇ ਕਿ ਜਿਹੜੀਆਂ ਇਹ ਆਪਾਂ ਸਟਾਲ ਦੇ ਉੱਤੇ ਵੱਖ-ਵੱਖ ਕਿਸਮਾਂ ਦੇਖ ਰਹੇ ਹਾਂ ਵੀ ਇਹਨਾਂ ਦੀ ਕੀ ਮਹੱਤਤਾ ਆ ਤੇ ਕੀ ਗੁਣ ਨੇ ਤੇ ਕਿਵੇਂ ਇਹਨਾਂ ਦੀ ਪੈਦਾਵਾਰ ਲਈ ਜਾ ਸਕਦੀ ਹੈ। ਤੁਸੀਂ ਇਹ ਸਟਾਲ ਦੇ ਵਿੱਚ ਇਹ ਵੱਖ-ਵੱਖ ਕਿਸਮਾਂ ਡਿਸਪਲੇ ਕੀਤੀਆਂ ਹੋਈਆਂ ਨੇ, ਤੇ ਸਾਨੂੰ ਦੱਸੋਗੇ ਮਤਲਬ ਇਹਨਾਂ ਦੀ ਹਰੇਕ ਕਿਸਮ ਦੀ ਕੀ ਇੰਪੋਰਟੈਂਸ ਹੈ, ਕੀ ਮਹੱਤਤਾ ਹੈ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਇਸ ਪ੍ਰੋਗਰਾਮ ਲਈ। ਅਤੇ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਗੰਨਾ ਕਮਾਦ ਡਿਪਾਰਟਮੈਂਟ ਤੋਂ ਹੈਗੇ ਆ ਜੀ। ਮੈਂ ਰੀਜਨਲ ਰਿਸਰਚ ਸਟੇਸ਼ਨ ਕਪੂਰਥਲੇ ਪੋਸਟਡ ਆ, ਸ਼ੂਗਰ ਕੇਨ ਬਰੀਡਰ। ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ 13 ਵੈਰਾਈਟੀਆਂ ਦੀ ਸਿਫਾਰਿਸ਼ ਕਰਦੀ ਹੈ ਗੰਨੇ ਵਿੱਚ, ਤੇ ਉਹਦੇ ਵਿੱਚੋਂ ਅਸੀਂ ਕੁਝ ਵੈਰਾਈਟੀਆਂ ਜਿਹੜੀਆਂ ਪ੍ਰੋਮੀਨੈਂਟ ਹੈਗੀਆਂ ਉਹ ਇੱਥੇ ਡਿਸਪਲੇ ਤੇ ਲਗਾਈਆਂ।
ਅੱਛਾ ਜੀ। ਹੂੰ
ਉਹਦੇ ਵਿੱਚੋਂ ਜਿਹੜੀਆਂ ਪਹਿਲੀਆਂ ਚਾਰ ਵੈਰਾਈਟੀਆਂ ਜੇ ਤੁਸੀਂ ਵੇਖ ਸਕਦੇ ਹੋ, ਇਹਦੇ ਵਿੱਚੋਂ COPB 95, COPB 96, CO 15023 ਤੇ COPB 98, ਇਹ ਸਾਡੀਆਂ ਨਵੀਆਂ ਰਿਲੀਜ਼ ਵੈਰਾਈਟੀਆਂ ਨੇ ਜਿਹੜੀਆਂ ਪਿਛਲੇ ਤੋਂ ਪਿਛਲੇ ਸਾਲ ਰਿਲੀਜ਼ ਕੀਤੀਆਂ ਅਸੀਂ।
ਹੂੰ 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 ਹੂੰ
ਇਸ ਤੋਂ ਇਲਾਵਾ ਸਾਡੇ ਕੋਲ ਜਿਹੜੀਆਂ ਦੂਸਰੀ ਇੰਪੋਰਟੈਂਸ ਦੀ, ਜਿਵੇਂ ਇਹ ਬਹੁਤ ਪੁਰਾਣੀ COJ 85, COPB 92 18।
ਹੂੰ ਹੂੰ
ਗੰਨੇ ਵਿੱਚ ਜੀ ਦੋ ਗਰੁੱਪ ਹੁੰਦੇ ਆ, ਇੱਕ ਅਗੇਤਾ ਗਰੁੱਪ ਹੁੰਦਾ ਹੈ ਤੇ ਇੱਕ ਦਰਮਿਆਨੀ ਪਛੇਤਾ ਗਰੁੱਪ ਹੈਗਾ।
ਹੂੰ ਹੂੰ
ਅਗੇਤੇ ਦਾ ਮਤਲਬ ਹੋਇਆ ਜੀ ਕਿ ਜਿਹੜਾ ਕਿ ਗੰਨਾ 8 ਤੋਂ 10 ਮਹੀਨੇ 'ਚ ਤਿਆਰ ਹੋ ਜਾਂਦਾ ਹੈ, ਉਸ ਨੂੰ ਅਗੇਤੀ ਵੈਰਾਈਟੀ ਕਹਿੰਦੇ ਆ, ਤੇ ਜਿਹੜੀ 10 ਤੋਂ 12 ਮਹੀਨੇ ਲਏਗੀ ਉਹ ਦਰਮਿਆਨੀ ਪਛੇਤੀ ਵੈਰਾਈਟੀ ਹੁੰਦੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਇਹਦੇ ਵਿੱਚ ਜਿਵੇਂ ਕਿ ਪਹਿਲੀਆਂ ਤਿੰਨ ਬਿਲਕੁਲ ਜੀ, ਬਿਲਕੁਲ
ਆਪਾਂ ਸ਼ੁਰੂ ਤੋਂ ਹੀ ਸ਼ੁਰੂ ਕਰਦੇ ਹਾਂ ਡਾਕਟਰ ਸਾਹਿਬ, ਤੁਸੀਂ ਹਰੇਕ ਕਿਸਮ ਬਾਰੇ ਥੋੜਾ ਡਿਟੇਲ ਨਾਲ ਜਾਣਕਾਰੀ ਦਿੰਦੇ ਜਾਓ। ਜਿਵੇਂ ਆਪਾਂ ਪਹਿਲੀ ਕਿਸਮ ਦੀ ਆਪਾਂ ਗੱਲ ਕਰਦੇ ਹਾਂ, ਇਹ ਕਿਹੜੀ ਕਿਹੜੀ COPB
ਠੀਕ ਹੈ ਜੀ। 95
95, ਇਹਦੇ ਬਾਰੇ ਆਪਾਂ ਗੱਲ ਕਰੀਏ।
ਜੀ, ਇਹ COPB 95 ਅਗੇਤੇ ਗਰੁੱਪ ਦੀ ਵੈਰਾਈਟੀ ਹੈ ਜੀ, ਤੇ ਇਹ ਇਸ ਟਾਈਮ ਤੇ ਸਭ ਤੋਂ ਜ਼ਿਆਦਾ ਝਾੜ ਦੇਣ ਵਾਲੀ ਵੈਰਾਈਟੀ ਹੈ।
ਅੱਛਾ ਜੀ।
ਹਾਂਜੀ, ਤੇ ਇਹ ਇਸ ਵੈਰਾਈਟੀ ਦਾ ਝਾੜ
ਗੁੜ ਵਾਸਤੇ ਕਿਹੜਾ ਗੰਨਾ ਠੀਕ ਹੈ ਜੀ?
ਹੂੰ
425 ਕੁਇੰਟਲ ਪਰ ਏਕੜ ਹੈਗਾ ਤੇ
ਅੱਛਾ ਜੀ।
ਨਵੀਂ ਵੈਰਾਈਟੀ ਹੈ ਜੀ।
ਮਿਲ ਪਰਪਸ ਲਈ ਬਹੁਤ ਵਧੀਆ ਵੈਰਾਈਟੀ।
ਹਾਂ।
ਜੇ ਫਾਰਮਰ ਨੇ ਜੇ ਝਾੜ ਪੱਖੋਂ ਲਗਾਣੀ ਹੋਵੇ ਤਾਂ ਇਹ ਵੈਰਾਈਟੀ ਕਾਫੀ ਅੱਛੀ ਹੈ ਜੀ।
ਹੂੰ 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 ਮਿਲ ਪਰਪਸ ਲਈ ਬਹੁਤ ਵਧੀਆ ਇਹ ਵੈਰਾਈਟੀ, ਝਾੜ ਵੀ ਚੰਗਾ ਨਿਕਲਦਾ ਹੈ।
ਜੀ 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 425 ਹੈ ਜੀ, 425 ਜੀ।
400 ਕਿੰਨਾ ਦੱਸਿਆ ਸੀ? 425।
ਗੁੜ ਵਧੀਆ ਨਿਕਲਦਾ ਇਹਦਾ।
ਤੇ ਅੱਛਾ, ਤੇ ਹੋਰ ਕੀ ਗੁਣ ਨੇ ਇਹਦੇ ਚ?
ਹਾਂਜੀ, 96 ਦਾ ਤੇ ਚੂਪਣ ਨੂੰ ਵੀ ਠੀਕ ਹੈ ਜੀ।
ਇਹਦੇ ਵਿੱਚ ਜੀ ਇਹ ਵੈਰਾਈਟੀ ਇਸ ਕਿਉਂਕਿ ਦੇਖੋ ਜੀ ਫਾਰਮਰ ਨੂੰ ਚਾਹੀਦਾ ਹੁੰਦਾ ਝਾੜ, ਤੇ ਉਸ ਲਈ ਇਹ ਵੈਰਾਈਟੀ ਹੈਗੀ ਹੈ।
ਪੋਲਾ ਪੋਲਾ ਚੂਪਣ ਨੂੰ ਕਿਹੜਾ 85 ਠੀਕ ਹੈ।
ਤੇ ਇਸ ਟਾਈਮ ਤੇ ਸਾਡੀ ਜਿਹੜੀ ਕਿ ਜੇ ਤੁਹਾਡੀ ਨੌਲੇਜ ਲਈ ਦੱਸ ਦਈਏ
96 ਇਹ ਮਿਲੂ ਕਿੱਥੋਂ ਜੀ ਇਹ?
ਹਾਂ
ਕਿ ਵੀ ਪੰਜਾਬ ਦੇ ਵਿੱਚ ਇੱਕੋ ਹੀ ਵੈਰਾਈਟੀ
ਕੋਟ
ਹਾਂ
COPB 200 COPB
Bathinda ਜਿਹੜਾ ਹੈ ਸਾਡਾ
ਹਾਂ
238, sorry CO 238 variety ਸੀਗੀ। ਇਸ ਇਕਲੌਤੀ ਵੈਰਾਈਟੀ ਦੇ ਅੰਡਰ 80% ਏਰੀਆ ਸੀਗਾ ਪੰਜਾਬ ਦਾ, ਤੇ ਪਿਛਲੇ 2-3 ਸਾਲਾਂ
ਹਾਂਜੀ।
ਇਹ ਜ਼ਿਮੀਂਦਾਰ ਘੁੰਮਣ ਸਰਵੇ ਨਹੀਂ ਮਿਲਦਾ।
ਤੋਂ ਇਸ ਵੈਰਾਈਟੀ ਦੇ ਵਿੱਚ ਰੱਤਾ ਰੋਗ ਦੀ ਸ਼ਿਕਾਇਤ ਆ
ਨਵੀਂ ਵੈਰਾਈਟੀ ਹੈ ਇਹ, ਮਹਿੰਗੀ
ਸਟਾਉ।
ਰਹੀ ਹੈ।
ਹੈ ਇਹ।
ਹਾਂ।
ਤੇ ਰੱਤਾ ਰੋਗ ਗੰਨੇ ਦੇ ਵਿੱਚ ਇੱਕ ਤਰ੍ਹਾਂ ਦਾ ਕੈਂਸਰ ਹੈ ਕਿ ਜਿਸ ਦਾ ਕੋਈ ਇਲਾਜ ਨਹੀਂ ਹੈ।
ਹੂੰ
ਇਸ ਦੇ ਵਿੱਚ ਤੁਹਾਨੂੰ ਵੈਰਾਈਟੀ ਪੱਟਣੀ ਪੈਂਦੀ ਹੈ, ਗੰਨਾ ਪੱਟਣਾ ਹੀ ਪਏਗਾ ਉੱਥੋਂ ਦੀ।
ਹੂੰ ਹੂੰ
ਤਾਂ ਉਸ ਦੇ ਬਦਲਾਅ ਦੇ ਤੌਰ ਤੇ ਅਸੀਂ ਇਹ ਵੈਰਾਈਟੀ ਰਿਲੀਜ਼ ਕੀਤੀ ਹੈ ਤੇ ਇਹ ਵੈਰਾਈਟੀ ਇਸ ਟਾਈਮ ਤੇ ਬਹੁਤ ਅੱਛਾ ਪਰਫਾਰਮ ਕਰ ਰਹੀ ਹੈ।
ਹੂੰ ਹੂੰ
ਈਵਨ ਪੰਜਾਬ ਛੱਡ ਕੇ ਹੋਰ ਦੂਸਰੀਆਂ ਸਟੇਟਾਂ 'ਚ ਵੀ ਇਹ ਵੈਰਾਈਟੀ ਕਾਫੀ ਫੈਲ ਰਹੀ ਹੈ ਜੀ।
ਤੇ ਰੱਤਾ ਰੋਗ ਇਹਦੇ ਵਿੱਚ ਨਹੀਂ?
ਹਾਂਜੀ, ਹਜੇ ਤੱਕ ਇਹਦੇ ਵਿੱਚ ਕੋਈ ਸ਼ਿਕਾਇਤ ਨਹੀਂ ਹੈਗੀ ਹੈ।
ਸ਼ਿਕਾਇਤ ਨਹੀਂ। ਇਹਦਾ ਸਾਈਜ਼ ਵੀ ਵੱਡਾ ਹੁੰਦਾ ਮੈਨੂੰ ਲੱਗਦਾ ਕਾਫੀ ਹੈ ਨਾ ਲੰਬਾਈ ਦੇ ਵਿੱਚ।
ਹਾਂਜੀ, ਦੇਖੋ ਜੀ, ਗੰਨੇ ਦਾ ਸਾਈਜ਼ ਦਾ ਜਿਹੜਾ ਹੈਗਾ ਉਹ ਜ਼ਮੀਨ ਤੇ ਤੁਹਾਡੇ ਮੈਨੇਜਮੈਂਟ ਤੇ ਬਹੁਤ ਡਿਪੈਂਡ ਕਰਦਾ ਹੈ।
ਹੂੰ
ਤੇ ਓਵਰਆਲ ਬਾਏ ਡਿਫਾਲਟ ਜਿਹਨੂੰ ਕਹਿੰਦੇ ਆਪਾਂ, ਇਹ ਗੰਨਾ ਮੋਟੀ ਵੈਰਾਈਟੀ ਹੈ ਤੇ ਅੱਜ ਕੱਲ੍ਹ ਫਾਰਮਰ ਨੂੰ ਮੋਟੀ ਵੈਰਾਈਟੀ ਜ਼ਿਆਦਾ ਪਸੰਦ ਆ ਰਹੀ ਹੈ, ਤਾਂ ਇਸ ਕਰਕੇ ਫਾਰਮਰ ਦੀ ਲਾਈਕਿੰਗ ਬਹੁਤ ਕਾਫੀ ਹੈ ਜੀ।
ਹੂੰ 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 ਅੱਛਾ, ਤੇ ਇਹ ਮਤਲਬ ਕੋਈ ਸਪੈਸੀਫਿਕ ਏਰੀਆ ਨਹੀਂ ਹੈਗਾ, ਮਤਲਬ ਪੰਜਾਬ 'ਚ ਕਿਤੇ ਵੀ ਲਾ ਸਕਦਾ ਹੈ?
ਬਿਲਕੁਲ ਜੀ, ਬਿਲਕੁਲ। ਇਹ ਤੁਸੀਂ ਕਿਤੇ ਵੀ ਲਗਾ ਸਕਦੇ ਹੋ, ਪੂਰਾ ਆਲ ਓਵਰ ਪੰਜਾਬ ਲਈ ਰეკਮੈਂਡਡ ਹੈ ਵੈਰਾਈਟੀ।
ਹਾਂ, ਰეკਮੈਂਡਡ ਹੈ।
ਜੀ।
ਤੇ ਇਹਦਾ ਟਾਈਮਿੰਗ ਵਗੈਰਾ ਕੀ ਰਹਿੰਦਾ ਹੈ? ਤੇ
ਇਹਦਾ ਹੁੰਦਾ ਜੀ, ਦੇਖੋ, ਗੰਨੇ ਦੇ ਦੋ ਸੀਜ਼ਨ ਹੁੰਦੇ ਆ ਬਿਜਾਈ ਦੇ। ਇੱਕ ਤਾਂ ਹੈਗਾ ਫਰਵਰੀ ਮਾਰਚ ਦਾ, ਜਿਹਨੂੰ ਸਪਰਿੰਗ ਕਹਿੰਦੇ ਆ, ਤੇ ਦੂਜਾ ਆਟਮ ਦਾ ਹੁੰਦਾ ਹੈ, ਉਹ ਸਾਡਾ ਸਤੰਬਰ ਅਕਤੂਬਰ ਦਾ ਸੀਜ਼ਨ ਹੁੰਦਾ ਹੈ।
ਹੂੰ ਹੂੰ
ਤੁਸੀਂ ਦੋਨਾਂ ਸੀਜ਼ਨਾਂ ਵਿੱਚ ਇਹ ਵਾਲੀ ਵੈਰਾਈਟੀ ਲਗਾ ਸਕਦੇ ਹੋ।
ਲਗਾ ਸਕਦੇ ਹਾਂ। ਤੇ ਮਿਲ ਪਰਪਸ ਨਾਲੋਂ ਇਹ ਦੀ ਬੈਸਟ ਵੈਰਾਈਟੀ ਤੁਸੀਂ ਦੱਸਿਆ ਹੈ।
ਹਾਂਜੀ, ਮਿਲ ਲਈ ਝਾੜ ਪੱਖੋਂ ਠੀਕ ਹੈਗੀ ਹੈ ਜੀ।
ਹਾਂ, ਤੇ ਜਿਵੇਂ ਆਪਾਂ ਇਹ ਵੈਰਾਈਟੀ ਦੀ ਗੱਲ ਕਰਦੇ ਹਾਂ, ਇਹ ਹੈਗੀ ਆ COPV 96 96 ਨਾ।
96 ਇਹ ਵੈਰਾਈਟੀ ਜੀ ਅਰਲੀ ਗਰੁੱਪ ਦੀ ਵੈਰਾਈਟੀ ਹੈਗੀ ਹੈ।
ਹੂੰ
ਰਿਕਵਰੀ ਜਿਹਨੂੰ, ਦੇਖੋ ਜੀ, ਮਿੱਲਾਂ ਨੂੰ ਚਾਹੀਦੀ ਹੁੰਦੀ ਹੈ ਰਿਕਵਰੀ।
ਹੂੰ
ਰਿਕਵਰੀ ਮਤਲਬ ਕਿ ਵੀ ਗੰਨੇ ਪੱਖੋਂ ਕਿੰਨੀ ਖੰਡ ਬਣਦੀ ਹੈ, ਤਾਂ ਉਸ ਪੱਖੋਂ ਇਹ ਵੈਰਾਈਟੀ ਬਹੁਤ ਵਧੀਆ ਹੈਗੀ ਹੈ।
ਹਾਂ।
ਇਸ ਵੈਰਾਈਟੀ ਦਾ ਇੱਕ ਹੋਰ ਗੁਣ ਹੈਗਾ ਕਿ ਇਹ ਬਹੁਤ ਸਖਤ ਵੈਰਾਈਟੀ ਹੈ, ਮਤਲਬ ਖੜਕਦਾ ਗੰਨਾ ਜਿਹਨੂੰ ਕਹਿੰਦੇ ਆ ਆਪਾਂ।
ਹੂੰ ਅੱਛਾ, ਦੇਖਣ ਨੂੰ ਲੱਗ ਰਿਹਾ, ਦੇਖਣ ਨੂੰ ਲੱਗਦਾ ਡੰਡੇ ਵਾਂਗੂ ਨਾ, ਬਾਂਸ ਵਰਗਾ।
ਬਿਲਕੁਲ ਜੀ, ਬਾਂਸ ਵਰਗਾ ਗੰਨਾ ਹੈਗਾ।
ਹਾਂ।
ਤੇ ਉਹਦਾ ਇਹ ਫਾਇਦਾ ਹੈਗਾ ਕਿ ਜਿਹੜੇ ਇਲਾਕਿਆਂ ਵਿੱਚ ਸੂਰ ਦੀ ਸਮੱਸਿਆ ਹੈਗੀ ਹੈ ਜਾਂ ਜੰਗਲੀ ਜਾਨਵਰਾਂ ਦਾ ਹੈਗਾ, ਉੱਥੇ ਵੈਰਾਈਟੀ ਲਗਾਈ ਜਾ ਸਕਦੀ ਹੈ ਕਿ ਵੀ ਇਹਨੂੰ ਸੂਰ ਖਰਾਬ ਨਹੀਂ ਕਰੇਗਾ ਵੈਰਾਈਟੀ ਨੂੰ।
ਹੂੰ ਅੱਛਾ ਅੱਛਾ।
ਤਾਂ ਉਹ ਇਹ ਇਸ ਵੈਰਾਈਟੀ ਦਾ ਕਹਿ ਲਓ ਇੱਕ USP ਹੈਗੀ ਹੈ ਵੈਰਾਈਟੀ ਦੀ।
ਯਾਨੀ ਜਿਹੜਾ ਕੰਢੀ ਏਰੀਆ ਆ, ਉੱਥੇ ਕੰਢੀ ਏਰੀਆ ਦੇ ਵਿੱਚ
ਹਾਂਜੀ, ਕੰਢੀ ਏਰੀਆ ਦੀ ਬਿਲਕੁਲ ਬਹੁਤ ਸਹੀ ਗੱਲ ਕਹੀ ਤੁਸੀਂ। ਕੰਢੀ ਏਰੀਏ ਵਿੱਚ ਬਹੁਤ ਵਧੀਆ ਹੈਗੀ ਹੈ ਵੈਰਾਈਟੀ। ਇਹਦਾ 382 ਕੁਇੰਟਲ ਪਰ ਏਕੜ ਦਾ ਝਾੜ ਹੈਗਾ ਤੇ ਫਾਰਮਰ ਇਸ ਤੋਂ ਜ਼ਿਆਦਾ ਹੀ ਲੈਂਦੇ ਨੇ ਕਿਉਂਕਿ ਇਹ ਔਸਤਨ ਝਾੜ ਹੁੰਦਾ ਜੀ।
ਹੂੰ ਹੂੰ ਔਸਤਨ ਝਾੜ ਹੁੰਦਾ ਹੈ। ਤੇ ਉਹ ਬਿਜਾਈ ਦਾ ਤੇ ਝਾੜ ਦਾ ਟਾਈਮ
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਵੀ ਗੰਨੇ ਦੀ ਬਿਜਾਈ ਸਭ ਵੈਰਾਈਟੀਆਂ ਦੀ ਇੱਕੋ ਟਾਈਮ ਤੇ ਹੁੰਦੀ ਹੈ।
ਇੱਕੋ ਟਾਈਮ ਦੀ ਹੈ। ਹੂੰ
ਪੰਜਾਬ ਵਿੱਚ ਦੋ ਹੀ ਸੀਜ਼ਨ ਚੱਲਦੇ ਨੇ, ਇੱਕ ਆਟਮ ਵਾਲਾ ਤੇ ਇੱਕ ਸਪਰਿੰਗ, ਬਹਾਰ ਰੁੱਤ।
ਹੂੰ ਬਹੁਤ ਜ਼ਿਆਦਾ। ਤੇ ਜਿਵੇਂ ਆਪਾਂ ਹੁਣ ਅਗਲੀ ਵੈਰਾਈਟੀ ਦੀ ਗੱਲ ਕਰਦੇ ਆ, ਤੇ ਇਹ ਹੈਗੀ ਹੈ ਜੀ
ਇਹ ਹੈਗੀ ਜੀ CO 15023 variety ਹੈ ਜੀ।
CO 15 23। ਹਾਂ,
ਇੱਕ ਕੋਇੰਬਟੂਰ ਦੀ ਹੈ, ਸੈਂਟਰ ਦੀ ਵੈਰਾਈਟੀ ਹੈ ਜੀ ਇਹ ਉਹਨਾਂ ਦੇ।
ਅੱਛਾ, ਸੈਂਟਰ ਦੀ, ਕੇਂਦਰ ਸਰਕਾਰ ਦੀ।
ਹਾਂਜੀ, ਇਹ ਸ਼ੂਗਰ ਕੇਨ ਬਰੀਡਿੰਗ ਇੰਸਟੀਚਿਊਟ ਕੋਇੰਬਟੂਰ, ਉਹਨਾਂ ਦਾ ਸੈਂਟਰ ਹੈ ਕਰਨਾਲ, ਕਰਨਾਲ ਸੈਂਟਰ ਦੀ ਵੈਰਾਈਟੀ ਹੈ।
ਅੱਛਾ
ਇਸ ਵੈਰਾਈਟੀ ਦੀ ਖਾਸੀਅਤ ਇਹ ਹੈ ਜੀ ਕਿ ਇਹ ਅਰਲੀ ਵੈਰਾਈਟੀ ਹੈ, ਬਹੁਤ ਅਰਲੀ ਜਿਹਨੂੰ ਕਹਿੰਦੇ ਆ ਆਪਾਂ। ਇਹ 8 ਮਹੀਨੇ ਚ ਗੰਨਾ ਤਿਆਰ ਹੋ ਜਾਂਦਾ ਹੈ ਤੇ ਗੁੜ ਪੱਖੋਂ ਠੀਕ ਹੈਗੀ ਹੈ।
ਅੱਛਾ ਅੱਛਾ ਜੀ।
ਇਹਦਾ ਇਹ ਹੈ ਕਿ ਵੀ ਇਹ ਬਹੁਤ ਸੈਂਸਿਟਿਵ ਵੈਰਾਈਟੀ ਹੈ, ਸੈਂਸਿਟਿਵ ਇਨ ਦਾ ਸੈਂਸ ਕਿ ਵੀ ਇਹ ਤੁਹਾਨੂੰ ਸਾਂਭ ਕੇ, ਕਿਉਂਕਿ ਗੰਨਾ ਬਹੁਤ ਪੋਲਾ ਇਹਦਾ ਤੇ ਇਹਨੂੰ ਬੰਦਾ ਵੀ ਪਊਗਾ ਤੇ ਡੰਗਰ ਵੀ ਪਊਗਾ, ਉੱਦਾਂ ਦਾ ਹੈਗਾ।
ਹੂੰ ਅੱਛਾ।
ਪਰ ਇਹ ਹੈ ਕਿ ਵੀ ਛੇਤੀ ਪੱਕਣ ਕਰਕੇ ਇਹਦਾ ਗੁੜ ਵਧੀਆ ਬਣਦਾ ਤੇ ਮਿਲ ਨੂੰ ਵੀ ਵਧੀਆ ਹੈਗਾ ਕਿਉਂਕਿ ਛੇਤੀ ਪੱਕਦਾ ਤਾਂ ਰਿਕਵਰੀ ਗੰਨੇ ਦੀ ਜ਼ਿਆਦਾ।
ਹਾਂ, ਇਹਦਾ ਟਾਈਮ ਬਹੁਤ ਥੋੜਾ ਹੁੰਦਾ ਹੈ।
ਪਰ ਇਹਦਾ ਝਾੜ 310 ਕੁਇੰਟਲ ਪਰ ਏਕੜ ਦਾ ਹੈਗਾ ਜੀ।
ਹੂੰ ਹੈਗਾ।
ਜੀ,
ਤੇ ਰਸ ਵਗੈਰਾ ਵਾਸਤੇ ਵਧੀਆ ਗੰਨੇ ਦਾ ਜੂਸ, ਰਸ ਲਈ ਠੀਕ ਹੈ।
ਰਸ ਲਈ ਇਹ ਠੀਕ ਨਹੀਂ ਹੈਗੀ ਹੈ ਜੀ, ਕਿਉਂਕਿ ਇਹਦੇ ਵਿੱਚ ਫਾਈਬਰ, ਰਸ ਲਈ ਫਾਈਬਰ ਚਾਹੀਦਾ ਹੁੰਦਾ ਹੈ।
ਹੂੰ
ਕਿਉਂ? ਜੇ ਤੁਸੀਂ ਵੇਖਿਆ ਹੋਵੇ ਕਿ ਵੀ ਜਦ ਵੀ ਰੋਹ ਵਾਲਾ ਇੱਕ ਵਾਰੀ ਗੰਨੇ ਨੂੰ ਵੇਲਣੇ 'ਚ ਪਾਉਂਦਾ ਤਾਂ ਘੁਮਾ ਕੇ ਦੁਬਾਰਾ ਪਾਉਣਾ ਹੁੰਦਾ।
ਹਾਂ, ਬਿਲਕੁਲ ਬਿਲਕੁਲ,
ਇਸ ਵੈਰਾਈਟੀ ਨਾਲ ਇਹ ਦਿੱਕਤ ਹੈ ਕਿ ਇੱਕ ਵਾਰੀ ਵੇਲਣੇ 'ਚ ਪੈਂਦੀ ਹੈ ਤੇ ਖਿੰਡ ਜਾਂਦੀ ਹੈ, ਤਾਂ ਇਸ ਕਰਕੇ ਰਸ ਲਈ ਇੰਨੀ ਨਹੀਂ ਹੈਗੀ।
ਖਿੰਡ ਜਾਂਦਾ। ਅੱਛਾ ਜੀ, ਰਸ ਲਈ ਨਹੀਂ।
ਗੁੜ ਅੱਛਾ ਹੈਗਾ।
ਹੂੰ ਗੁੜ ਵਧੀਆ ਨਿਕਲ ਜਾਂਦਾ।
ਹਾਂਜੀ, ਗੁੜ ਵਧੀਆ ਹੈਗਾ ਇਹਦਾ, ਵੇਲਣੇ ਨਹੀਂ ਹੁੰਦੀ।
ਜਿਨ੍ਹਾਂ ਨੇ ਘੁਲਾੜ ਵਗੈਰਾ,
ਹਾਂਜੀ, ਜਿਨ੍ਹਾਂ ਨੇ ਕੁਲਾੜੀਆਂ ਛੇਤੀ ਸ਼ੁਰੂ ਕਰਨੀ ਹੈ, ਉਸ ਪਰਪਸ ਲਈ ਬਹੁਤ ਵਧੀਆ ਵੈਰਾਈਟੀ ਹੈ।
ਹਾਂ, ਵਧੀਆ ਵੈਰਾਈਟੀ ਦੱਸੀ ਹੈ।
ਤੇ ਇਹ ਵਾਲੀ ਹੈਗੀ ਅਗਲੀ ਵੈਰਾਈਟੀ ਆਪਾਂ ਗੱਲ ਕਰਦੇ ਹਾਂ COPB 98 ਵੈਰਾਈਟੀ।
ਇਸ ਤੋਂ ਬਾਅਦ 98 variety ਹੈ ਜੀ।
ਹਾਂਜੀ।
ਇਹ ਸਾਡੀ ਮਿਡ ਲੇਟ ਗਰੁੱਪ ਦੀ ਵੈਰਾਈਟੀ ਹੈ। ਇਸ ਵੈਰਾਈਟੀ ਨੂੰ 10 ਤੋਂ 12 ਮਹੀਨੇ ਲੱਗਦੇ ਆ ਪੱਕਣ ਨੂੰ। 400 ਕੁਇੰਟਲ ਪਰ ਏਕੜ ਦਾ ਝਾੜ ਹੈ ਜੀ ਇਸ ਵੈਰਾਈਟੀ ਦਾ। ਇਹ ਸਾਡੀ ਵੈਰਾਈਟੀ ਜ਼ੋਨਲ ਰਿਲੀਜ਼ ਵੀ ਹੈਗੀ ਹੈ।
ਜੀ ਜੀ।
ਜ਼ੋਨਲ ਰਿਲੀਜ਼ ਹੁੰਦੀ ਹੈ ਕਿ ਜਿਹੜੀ ਇਹ ਵੈਰਾਈਟੀ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਰਾਜਸਥਾਨ, ਉੱਤਰਾਖੰਡ ਤੱਕ ਇਹ ਵੈਰਾਈਟੀ ਲੱਗਦੀ ਹੈ ਜੀ। ਇਹ ਸੈਂਟਰ ਵੱਲੋਂ ਰਿਲੀਜ਼ਡ ਵੈਰਾਈਟੀ ਹੈ ਸਾਡੀ ਤੇ ਇਹ ਮਿਡ ਲੇਟ ਗਰੁੱਪ ਦੀ ਵੈਰਾਈਟੀ ਹੈ। ਝਾੜ ਪੱਖੋਂ ਬਹੁਤ ਵਧੀਆ ਹੈਗੀ ਹੈ ਤੇ ਇਹਦਾ ਹੁਣ ਫਾਰਮਰਸ ਦੇ ਵਿੱਚ ਰੌ ਲਈ ਵੀ ਬਹੁਤ ਰੁਝਾਨ ਹੈਗਾ ਜੀ।
ਰੌ ਵਾਸਤੇ ਵਧੀਆ ਰੁਝਾਨ ਹੈਗਾ।
ਹਾਂਜੀ, ਗੁੜ ਵੀ ਅੱਛਾ ਹੈ।
ਤੇ ਹੋਰ ਮਤਲਬ ਕੋਈ ਸਪੈਸ ਗੁੜ ਦਾ ਹੀ ਹੈ ਮੇਨਲੀ?
ਹਾਂਜੀ, ਦੇਖੋ, ਗੁੜ ਲਈ, ਮਿੱਲ ਲਈ ਵੀ ਬਹੁਤ ਵਧੀਆ ਕਿਉਂਕਿ ਝਾੜ ਅੱਛਾ ਹੈਗਾ ਵੈਰਾਈਟੀ ਦਾ। ਦੂਸਰਾ ਹੋ ਗਿਆ, ਰੌ ਲਈ ਵੀ ਹੈਗੀ ਹੈ ਕਿਉਂਕਿ ਵੈਰਾਈਟੀ ਉਨੀ ਵੀ ਬਹੁਤ ਜ਼ਿਆਦਾ ਸਖਤ ਨਹੀਂ ਹੈ ਕਿ ਵੇਲਣੇ ਵਿੱਚ ਨਾ ਚੱਲੇ। ਤੇ ਉਸ ਤੋਂ ਬਾਅਦ ਗੁੜ ਵੀ ਅੱਛਾ ਬਣਦਾ ਇਹਦਾ, ਸਫੇਦ ਗੁੜ ਬਣਦਾ ਜੀ ਇਹਦਾ।
ਤੇ ਜੂਸ ਵਗੈਰਾ ਲਈ
ਜਦ ਜੂਸ ਲਈ ਵੀ ਅੱਛੀ ਹੈ ਵੈਰਾਈਟੀ, ਅੱਛੀ ਲਾਈਕਿੰਗ ਅੱਛੀ ਆ ਰਹੀ ਹੈ ਫਾਰਮਰ ਦੀ, ਨਵੀਂ ਵੈਰਾਈਟੀ ਹੈ ਜੀ।
ਅੱਛੀ ਵੈਰਾਈਟੀ ਹੈ ਲਾਈਕ। ਹਾਂ, ਜਿਵੇਂ ਆਹ ਦੇਖ ਰਹੇ ਆਪਾਂ, ਇਹਨਾਂ ਦੀਆਂ ਪੋਰੀਆਂ ਬੜੀਆਂ ਛੋਟੀ ਛੋਟੀ ਜਿਹੀਆਂ ਨੇ ਤੇ ਇਹ ਕੋਈ ਖਾਸ ਕਿਸਮ ਲੱਗਦੀ ਹੈ ਅਲੱਗ ਹੀ।
ਇਹ ਜੀ ਸਾਡੀ COJ 85 variety ਹੈ।
ਹਾਂਜੀ ਹਾਂਜੀ
ਇਹ ਸਨ 2002 ਦੀ ਵੈਰਾਈਟੀ ਹੈ ਤੇ ਲਗਾ ਲਓ ਹਿਸਾਬ ਦਾ ਕਿ ਅੱਜ ਅਸੀਂ 2024 ਚ ਹੈਗੇ ਆ, ਤਾਂ ਇੰਨੇ ਸਾਲ ਤੋਂ ਵੈਰਾਈਟੀ ਇੱਥੇ ਹੈਗੀ ਹੈ।
ਹਾਂਜੀ।
ਤਾਂ ਇਸ ਵੈਰਾਈਟੀ ਦਾ ਇੱਥੇ ਹੋਣ ਦਾ ਹੀ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਵੈਰਾਈਟੀ ਦੀ ਕਿੰਨੀ ਲਾਈਕਿੰਗ ਹੈ ਫਾਰਮਰਸ ਦੇ ਵਿੱਚ।
ਹੂੰ। ਅੱਛਾ, ਹਲੇ ਵੀ ਮਾਰਕੀਟ 'ਚ ਖੜੀ ਆ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ।
ਇਹ ਵੈਰਾਈਟੀ ਤੁਹਾਨੂੰ ਹਰੇਕ ਜੂਸ ਵਾਲੇ ਵੇਲਣੇ ਤੇ ਮਿਲੇਗੀ।
ਅੱਛਾ, ਜੂਸ ਪਰਪਸ ਲਈ ਬਹੁਤ ਵਧੀਆ।
ਜੂਸ ਪਰਪਸ ਲਈ ਇਹ ਬੈਸਟ ਵੈਰਾਈਟੀ ਹੈ।
ਹੂੰ
ਵੇਲਣੇ ਵਾਲੇ ਸਭ ਤੋਂ ਜ਼ਿਆਦਾ ਇਹਦੇ ਵਿੱਚ 60% ਤੱਕ ਜੂਸ ਨਿਕਲਦਾ ਨਾਰਮਲੀ ਤੇ ਵੇਲਣੇ ਵਾਲੇ ਬਹੁਤ ਪਸੰਦ ਕਰਦੇ ਆ ਇਹਨੂੰ ਜੂਸ ਜ਼ਿਆਦਾ ਹੋਣ ਕਰਕੇ।
ਹੂੰ ਹੂੰ ਹੂੰ
ਤੇ ਗੁੜ ਪਰਪਸ ਲਈ ਵੀ ਇਹ ਵੈਰਾਈਟੀ ਬਹੁਤ ਫਾਰਮਰ ਡਿਊਲ ਪਰਪਸ ਕਹਿ ਲਓ ਇੱਕ ਤਰ੍ਹਾਂ ਦਾ ਤੁਸੀਂ, ਕਿ ਜੇ ਤੁਸੀਂ ਘਰ ਵੀ ਲਗਾਉਣਾ ਹੈ, ਜਿਵੇਂ ਚੂਪ ਲਈ ਵੀ ਗੰਨੇ ਨੂੰ ਚੂਪ ਵੀ ਲਈਏ ਤੇ ਗੁੜ ਵੀ ਬਣਾ ਲਈਏ, ਤਾਂ ਉਸ ਪਰਪਸ ਲਈ ਬੈਸਟ ਵੈਰਾਈਟੀ ਹੈ।
ਹੂੰ ਹੂੰ।
ਤੇ ਸਿਰਫ ਫਾਰਮਰ ਦੀ ਲਾਈਕਿੰਗ ਕਰਕੇ ਅੱਜ ਤੱਕ ਇਹ ਯੂਨੀਵਰਸਿਟੀ ਨੂੰ ਸਿਫਾਰਿਸ਼ ਕਰ ਰਹੀ ਹੈ।
ਤੇ ਝਾੜ ਵਗੈਰਾ?
ਝਾੜ ਜੀ ਇਹਦਾ 300 ਕੁਇੰਟਲ ਦੇ ਅਰਾਊਂਡ ਹੈਗਾ।
ਅਰਾਊਂਡ।
ਬਾਕੀ ਇਹ ਔਸਤਨ ਝਾੜ ਹੁੰਦਾ ਹੈ ਆਲ ਓਵਰ ਪੰਜਾਬ ਦਾ।
ਹੂੰ ਹੂੰ।
ਤੁਹਾਡੀ ਜ਼ਮੀਨ ਦੇ ਅਕੋਰਡਿੰਗ ਇਸ ਦਾ ਝਾੜ ਵੱਧ ਸਕਦਾ ਹੈ, ਅਰਾਊਂਡ ਔਸਤਨ ਇੰਨਾ ਆ ਜਾਏਗਾ ਜੀ।
ਵੱਧ ਵੀ ਸਕਦਾ ਹੈ, ਇੰਨਾ ਆ ਜਾਂਦਾ ਹੈ। ਠੀਕ ਹੈ ਜੀ। ਤੇ ਜਿਵੇਂ ਆਪਾਂ ਅਗਲੀ ਵੈਰਾਈਟੀ ਦੀ ਗੱਲ ਕਰਦੇ ਹਾਂ, ਇਹ ਹੈਗੇ COPB 92 ਹੈ ਨਾ ਜੀ?
92 ਹੈ ਜੀ।
ਇਹ ਵੀ ਬੜਾ ਪਤਲਾ ਜਿਹਾ ਲੱਗਦਾ, ਗੰਨਾ ਲੱਗਦਾ ਹੈ ਨਾ ਜੀ?
ਇਹ ਗੁੜ ਪਤਲਾ ਗੰਨਾ ਹੈ ਜੀ ਇਹਦਾ। ਇਹਦਾ ਵੀ ਸਖਤ ਗੰਨਾ ਹੈਗਾ ਤੇ ਇਹ ਗੁੜ ਲਈ ਬਹੁਤ ਵਧੀਆ ਵੈਰਾਈਟੀ ਜੀ, ਬਹੁਤ ਵਧੀਆ ਕੁਆਲਿਟੀ, ਹਾਈ ਕੁਆਲਿਟੀ ਗੁੜ ਬਣਦਾ ਇਹਦਾ ਜੀ।
ਅੱਛਾ ਅੱਛਾ, ਗੁੜ ਵਾਸਤੇ ਬਹੁਤ ਵਧੀਆ। ਹੂੰ ਹੂੰ
ਖਾਸ ਕਰਕੇ ਜਿਹੜੇ ਕਮਰਸ਼ੀਅਲੀ ਗੁੜ ਬਣਾਉਂਦੇ ਨੇ ਜਾਂ ਜਿਨ੍ਹਾਂ ਨੇ
ਹੂੰ ਹੂੰ
ਵਧੀਆ ਹਾਈ ਲੈਵਲ ਤੇ ਕੰਮ ਕਰਨਾ ਹੈ, ਉਹ ਇਸ ਨੂੰ ਬਹੁਤ ਪਸੰਦ ਕਰਦੇ ਆ ਵੈਰਾਈਟੀ।
ਹੂੰ
ਅਦਰਵਾਈਜ਼ ਇਹਦਾ ਦਰਮਿਆਨੇ ਮੋਟੇ ਗੰਨੇ, ਦਰਮਿਆਨੇ ਵਿੱਚ ਆਉਂਦਾ ਇਸ ਦਾ ਗੰਨੇ ਦਾ ਸਾਈਜ਼।
ਹੂੰ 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 ਹੂੰ।
ਲੈਂਥ ਬਹੁਤ ਹੈਗੀ ਹੈ ਇਹਦੀ ਗੰਨੇ ਦੀ ਤੇ ਇਸ ਟਾਈਮ ਤੇ ਮਾਰਕੀਟ ਵਿੱਚ ਗੁੜ ਪਰਪਸ ਲਈ ਜ਼ਿਆਦਾ ਚੱਲ ਰਹੀ ਹੈ ਜੀ ਵੈਰਾਈਟੀ।
ਗੁੜ ਪਰਪਸ ਲਈ ਇਹ ਬਹੁਤ ਵਧੀਆ ਵੈਰਾਈਟੀ ਮੰਨੀ ਜਾਂਦੀ ਹੈ।
ਜੀ ਜੀ ਜੀ
ਤੇ ਜਿਵੇਂ ਪਤਲਾ ਦਿਖ ਰਹੀ ਹੈ ਤੇ ਹਾਰਡ ਵੀ ਹੈ ਬਹੁਤ, ਇਹ ਕੰਢੀ ਏਰੀਏ ਲਈ ਵੀ ਵਧੀਆ ਹੋਊਗੀ ਹਨਾ?
ਜੀ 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 ਹਾਂਜੀ ਜੀ ਜੀ ਬਿਲਕੁਲ ਬਿਲਕੁਲ।
ਤੇ ਅਗਲੀ ਆਪਾਂ ਵੈਰਾਈਟੀ ਦੀ ਗੱਲ ਕਰਦੇ ਹਾਂ CO 118 ਹਨਾ ਜੀ?
118 ਜੀ।
ਤੇ ਇਹ ਵੀ ਸਖਤ ਲੱਗਦੀ ਹੈ ਵੈਰਾਈਟੀ।
ਇਹ ਵੀ ਜੀ ਸਾਡੀ ਬਿਲਕੁਲ, ਇਹ ਕਾਫੀ ਸਖਤ ਵੈਰਾਈਟੀ ਹੈ।
ਹੂੰ
ਇਹ ਵੀ ਕਰਨਾਲ ਸੈਂਟਰ ਦੀ ਵੈਰਾਈਟੀ ਹੈ ਔਰ ਇਹ ਸਨ 2014 ਵਿੱਚ ਪੰਜਾਬ ਵਿੱਚ ਰეკਮੈਂਡ ਕੀਤੀ ਗਈ ਸੀਗੀ।
ਅੱਛਾ।
ਇਸ ਵੈਰਾਈਟੀ ਦੀ ਇਹ ਖਾਸੀਅਤ ਹੈ ਜੀ ਕਿ ਇਸ ਨੂੰ ਕੀੜੇ ਮਕੌੜੇ ਬਹੁਤ ਘੱਟ ਲੱਗਦੇ ਨੇ, ਬਿਮਾਰੀਆਂ, ਕੋਈ ਬਿਮਾਰੀ ਨਹੀਂ ਹੈਗੀ ਵੈਰਾਈਟੀ ਨੂੰ। ਇਹਦਾ ਇੱਕੋ ਹੀ ਥੋੜਾ ਡਰਾਬੈਕ ਹੈਗਾ ਕਿ ਵੀ ਜਿਹਨੂੰ ਕਮੀ ਕਹਿੰਦੇ ਆ, ਇਹਦੇ ਵਿੱਚ ਕੰਡ ਹੁੰਦੀ ਹੈ।
ਅੱਛਾ।
ਕੰਡ ਹੁੰਦੀ ਹੈ ਜੀ ਕਿ ਵੀ ਜਦ ਤੁਸੀਂ ਪੱਤੇ ਨੂੰ ਹੱਥ ਲਗਾਓਗੇ ਤਾਂ ਵਾਲ ਜਿਹੇ ਹੁੰਦੇ ਆ ਉਹ ਜਿਹੜੇ ਚੁੱਭਦੇ ਆ, ਤਾਂ ਲੇਬਰ ਥੋੜਾ ਕਤਰਾਂਦੀ ਹੈ 18 ਵੈਰਾਈਟੀ ਨੂੰ ਛਿੱਲਣ ਲਈ।
ਚੱਲਦੇ ਆ। ਖਤਰੋਂ।
ਪਰ ਇਹਦੀ ਖਾਸੀਅਤ ਇਹ ਹੈਗੀ ਹੈ ਕਿ ਇਹਦੇ ਇੱਕ ਜਾੜ ਜਿਹਨੂੰ ਆਪਾਂ ਕਹਿੰਦੇ ਆ ਗੰਨੇ ਦਾ, ਤਾਂ ਉਹਦੇ ਵਿੱਚ 4 ਤੋਂ 5 ਹੀ ਗੰਨੇ ਬਣਦੇ ਆ ਤੇ ਸਾਰੇ ਮੋਟੇ ਗੰਨੇ ਹੁੰਦੇ ਆ। ਗੰਨਾ ਬਹੁਤ ਮੋਟਾ ਹੈ ਬਣਦਾ ਇਹਦਾ, ਤੇ ਇਸ ਕਰਕੇ ਵਜਨ ਜਿਹੜਾ ਛਿਲਾਈ ਲਈ ਵੀ ਵਜਨ ਛੇਤੀ ਬਣ ਜਾਂਦਾ ਹੈ। ਤਾਂ ਮਿਲ ਪਰਪਸ ਲਈ ਬਹੁਤ ਵਧੀਆ ਹੈ ਤੇ ਜਿਹੜੇ ਫਾਰਮਰ ਕੀ ਘੱਟ ਕੇਅਰ ਕਰਨਾ ਚਾਹੁੰਦੇ ਆ, ਉਹਨਾਂ ਲਈ ਵਧੀਆ ਹੈਗਾ ਕਿ ਵੀ ਇੱਕ ਵਾਰੀ ਲਗਾ ਦਿੱਤਾ ਤੇ ਵੈਰਾਈਟੀ ਦੀ ਕੇਅਰ ਘੱਟ ਕੇਅਰ ਕਰਨੀ ਪੈਂਦੀ ਹੈ।
ਯਾਨੀ ਇਹਦੇ ਘੱਟ ਕੇਅਰ ਕਰਨੀ ਪੈਂਦੀ ਹੈ ਇਹ ਵੈਰਾਈਟੀ ਦੇ ਵਿੱਚ।
ਹਾਂਜੀ, ਪਰ ਇੱਕ ਗੁੜ ਲਈ ਵੀ ਅੱਛੀ ਹੈ। ਗੁੜ ਇਹਦਾ ਥੋੜਾ ਲਾਲਗੀ ਚ ਬਣਦਾ, ਪਰ ਆਪਣੀ ਮਾਰਕੀਟ ਵਿੱਚ ਲਾਲਗੀ ਵਾਲਾ ਗੁੜ ਪਸੰਦ ਨਹੀਂ ਕਰਦੇ, ਤਾਂ ਇਸ ਕਰਕੇ ਜਿਹੜੇ ਕਿ ਕੁਆਲਿਟੀ ਪੱਖੋਂ ਲਗਾਉਣਾ ਚਾਹੁੰਦੇ ਤੇ ਰੰਗ ਉਹਨਾਂ ਲਈ ਮੈਟਰ ਨਹੀਂ ਕਰਦਾ, ਉਹਨਾਂ ਲਈ 18 ਵੈਰਾਈਟੀ ਵਧੀਆ ਹੈਗੀ ਹੈ, ਲਗਾਈ ਜਾ ਸਕਦੀ ਹੈ
ਅੱਛਾ, ਨਹੀਂ ਕਿਤੇ ਲਗਾਈ ਜਾ ਸਕਦੀ ਹੈ। ਤੇ ਜਿਵੇਂ ਆਪਾਂ ਅਗਲੀ ਵੈਰਾਈਟੀ ਦੀ ਗੱਲ ਕਰਦੇ ਹਾਂ ਜੀ, CO 238 ਹੈ ਨਾ ਜੀ?
ਜੀ।
ਤੇ
ਇਹ ਜਿਹੜੀ ਵੈਰਾਈਟੀ ਤੁਹਾਡੇ ਹੱਥ ਵਿੱਚ ਇਸ ਟਾਈਮ ਹੈ ਜੀ, ਇਹ ਇੰਡੀਆ ਦੀ ਸਭ ਤੋਂ ਜ਼ਿਆਦਾ ਮੈਗਾ ਵੈਰਾਈਟੀ ਜਿਹਨੂੰ ਆਪਾਂ ਕਹਿੰਦੇ ਆ ਕਿ ਵੀ ਇਸ ਵੈਰਾਈਟੀ ਦੇ ਅੰਡਰ ਅਰਾਊਂਡ 60% ਏਰੀਆ ਸੀਗਾ ਆਪਣੇ ਨਾਰਥ ਵੈਸਟ ਜ਼ੋਨ ਦਾ, ਤੇ ਆਪਣੇ ਪੰਜਾਬ ਦਾ 80% ਏਰੀਆ ਇਸ ਵੈਰਾਈਟੀ ਦੇ ਅੰਡਰ ਹੈ
ਅੱਛਾ ਜੀ, 80% ਦਾ ਬੜੀ ਸੀਗਾ।
ਸੀਗਾ। ਤੇ ਪਰ ਹੁਣ ਪਿਛਲੇ 2-3 ਸਾਲਾਂ ਤੋਂ ਇਸ ਵੈਰਾਈਟੀ ਦੇ ਵਿੱਚ ਰੱਤਾ ਰੋਗ ਦੀ ਸ਼ਿਕਾਇਤ ਆ ਰਹੀ ਹੈ, ਜਿਹਦੇ ਕਰਕੇ ਹੁਣ ਵੈਰਾਈਟੀ ਦੇ ਬਦਲਾਅ ਦਾ ਲੋੜ ਫੀਲ ਹੋ ਰਹੀ ਹੈ ਮਿੱਲਾਂ ਨੂੰ ਵੀ ਤੇ ਆਮ ਫਾਰਮਰ ਨੂੰ ਵੀ, ਕਿਉਂਕਿ ਫਾਰਮਰ ਦਾ ਨੁਕਸਾਨ ਬਹੁਤ ਹੋ ਰਿਹਾ ਇਹਦੇ ਵਿੱਚ।
ਅੱਛਾ। ਹੂੰ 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 ਹੂੰ
ਤੇ ਹੁਣ ਇਹ ਮਤਲਬ ਇੱਕ ਤਰ੍ਹਾਂ ਦਾ ਇਹ ਵੈਰਾਈਟੀ ਆਪਣਾ ਪੀਕ ਅਟੇਨ ਕਰਕੇ ਹੁਣ ਇਹ ਉਤਰਾਅ ਵੱਲ ਹੈਗੀ ਹੈ ਜੀ।
ਡਾਊਨਫਾਲ ਚ, ਉਤਰਾਅ ਵੱਲ ਦੇ ਵਿੱਚ ਹੈਗੀ ਹੈ। ਤੇ ਵੈਸੇ ਵੈਰਾਈਟੀ ਮਿਲ ਲਈ ਅੱਛੀ ਹੈ,
ਪਰ ਹਜੇ ਵੀ ਇਹ ਬਹੁਤ ਅੱਛੀ ਵੈਰਾਈਟੀ ਹੈ। ਜੇ ਕੋਈ ਮਿਲ ਲਈ ਅੱਛੀ ਸੀਗੀ, ਪਰ ਹੁਣ ਮਿੱਲਾਂ ਵੀ ਇਹਨੂੰ ਡਿਸਕਰੇਜ ਕਰ ਰਹੀਆਂ।
ਡਿਸਕਰੇਜ ਕਰ ਰਹੀਆਂ ਨੇ, ਠੀਕ ਹੈ।
ਤੇ ਜੇ ਕੋਈ ਫਾਰਮਰ ਅੱਛਾ ਬੀਜ ਇਹਦਾ ਮੇਨਟੇਨ ਕਰਕੇ ਰੱਖਣਾ ਚਾਹੁੰਦਾ ਹੋਵੇ ਤਾਂ ਥੋੜੇ ਏਰੀਏ ਵਿੱਚ ਇਸ ਵੈਰਾਈਟੀ ਨੂੰ ਹਜੇ ਵੀ ਸਾਂਭ ਕੇ ਰੱਖਿਆ ਜਾ ਸਕਦਾ।
ਇਹਦਾ ਜਿਹੜਾ ਤੁਸੀਂ ਅਪਡੇਟ ਵਰਜ਼ਨ ਆ, ਇਹਦੇ ਚ ਆ ਗਿਆ ਨਾ ਜੀ?
ਹਾਂਜੀ, 95 96 ਸਾਡੀ, ਬਿਲਕੁਲ ਬਿਲਕੁਲ।
ਇਹ 95, ਇਹਦੀ ਜਿਹੜਾ ਅਪਡੇਟ ਹੈ ਉਹ ਇਹਦੇ ਵਿੱਚ ਆ ਗਿਆ 95 ਤੇ ਇੱਕ 96।
ਆ ਦੂਸਰੀ ਵੀ ਹਾਂਜੀ ਜੀ ਜੀ ਜੀ
ਇਹ 95 ਆ ਤੇ ਇਹਦੇ ਨਾਲ ਹੀ ਸੌਰੀ, ਹਾਂ, ਇਹ 96, ਇਹ ਦੋ ਅਪਡੇਟ ਆ ਗਈਆਂ ਨੇ ਇਹਦੇ ਵਿੱਚ।
96, ਉਹ 96 ਵੈਰਾਈਟੀ ਹੈ ਜੀ। ਇਹ ਇਹਨਾਂ ਦੀ ਬਿਲਕੁਲ ਜੀ, ਉਹ ਇਹਨਾਂ ਵਿੱਚ ਨਹੀਂ, ਇਸ ਵੈਰਾਈਟੀ ਵਿੱਚ ਨਹੀਂ ਹੈਗਾ ਜੀ।
ਜਿਹੜੇ ਰੱਤਾ ਰੋਗ ਹੈ ਉਹਨਾਂ ਵਿੱਚ ਨਹੀਂ, ਇਸ ਵੈਰਾਈਟੀ 'ਚ ਨਹੀਂ ਆ। ਇਹ ਇਹਦੀ ਖਾਸੀਅਤ ਇਸੇ ਕਰਕੇ ਚੇਂਜ ਹੋਈਆਂ ਨੇ ਵੈਰਾਈਟੀ, ਰੱਤਾ ਰੋਗ ਕਰਕੇ।
ਹਾਂਜੀ ਹਾਂਜੀ, ਨਵੀਂ ਵੈਰਾਈਟੀ ਹੈ, ਬਿਲਕੁਲ ਬਿਲਕੁਲ, ਇਹ ਵਾਲੀ ਵੈਰਾਈਟੀ ਹੈ
ਹਾਂਜੀ, ਤੇ ਜਿਵੇਂ ਆਪਾਂ ਗੱਲ ਕਰਦੇ ਹਾਂ, ਇਹ ਲਾਸਟ ਵੈਰਾਈਟੀ ਹੈ ਡਾਕਟਰ ਸਾਹਿਬ, ਤੇ COJ 88 88।
ਬਿਲਕੁਲ ਜੀ। 88 ਇਹ ਸਾਡੀ ਇਹ ਵੀ ਸਨ 2002 ਦੀ ਵੈਰਾਈਟੀ ਹੈ ਜੀ।
ਹਾਂਜੀ।
ਤੇ ਇਹ ਵੀ ਇਸੇ ਕਰਕੇ ਹਜੇ ਤੱਕ ਤੁਹਾਡੇ ਸਾਹਮਣੇ ਹੈਗੀ ਹੈ ਕਿ ਫਾਰਮਰ ਦੀ ਗੁੜ ਪੱਖੋਂ ਲਾਈਕਿੰਗ ਬਹੁਤ ਹੈਗੀ ਹੈ ਜੀ। ਇਹਦਾ One of the best quality ਦਾ ਗੁੜ ਬਣਦਾ ਹੈ ਵੀ ਹਾਈ ਕੁਆਲਿਟੀ ਦਾ ਗੁੜ, ਰਿਹਾਇਸ਼ੀ ਜਿਹਨੂੰ ਕਹਿੰਦੇ ਆਪਾਂ, ਗੁੜ ਦੇ ਵਿੱਚ ਵੱਧ ਤੋਂ ਵੱਧ ਕਣ ਹੋਣਾ ਚਾਹੀਦਾ ਤੇ
ਅੱਛਾ। ਅੱਛਾ ਜੀ। ਹੂੰ ਹੂੰ
ਗੁੜ ਵਗਣਾ ਨਹੀਂ ਚਾਹੀਦਾ ਜਦੋਂ ਗਰਮੀਆਂ ਵਿੱਚ, ਜਿਹਨੂੰ ਕਹਿੰਦੇ ਆ ਕਿ ਪਿਘਲ ਗਿਆ ਜਿਹਨੂੰ ਆਪਾਂ ਕਹਿੰਦੇ ਆ, ਉਹ ਨਹੀਂ ਹੁੰਦਾ।
ਹੂੰ ਹੂੰ
ਇਹਦਾ ਅੱਛੀ ਕੁਆਲਿਟੀ ਦਾ ਗੁੜ ਬਣਦਾ ਤੇ ਫਾਰਮਰ ਹਜੇ ਵੀ ਇਹਨੂੰ ਬਹੁਤ ਪਸੰਦ ਕਰਦੇ ਆ ਜੀ ਇਸ ਵੈਰਾਈਟੀ ਨੂੰ।
ਹੂੰ
ਇਹਦਾ ਅਰਾਊਂਡ 335 ਦੇ ਅਰਾਊਂਡ ਝਾੜ ਹੈਗਾ ਤੇ ਫਾਰਮਰ ਇਸ ਤੋਂ ਵੱਧ ਹੀ ਲੈਂਦੇ ਆ।
ਹਾਂ, ਇਹ ਮੈਨੂੰ ਲੱਗਦਾ ਪੁਰਾਣੀ ਹੋ ਗਈ ਵੈਰਾਈਟੀ ਹੈ ਨਾ।
ਸਨ 2002 ਦੀ ਵੈਰਾਈਟੀ ਉਹੀ ਮੈਂ ਤੁਹਾਨੂੰ ਕਿਹਾ ਕਿ ਵੀ ਇੰਨੇ ਸਾਲਾਂ ਤੋਂ ਹੈਗੀ ਹੈ, ਕਿਉਂਕਿ ਫਾਰਮਰ ਇਹਨੂੰ ਲਾਈਕ ਕਰਦਾ ਹਜੇ ਵੀ।
ਹਾਂ, ਮੇਨ ਇਹਦਾ ਹੈਗਾ ਗੁੜ ਦਾ ਹੀ ਆ, ਗੁੜ ਪਰ।
ਗੁੜ ਪਰਪਸ ਲਈ ਹੈ। ਇਹ ਵੀ 96 ਵਾਂਗ ਬਹੁਤ ਸਖਤ ਵੈਰਾਈਟੀ ਹੈ। ਜਿਨ੍ਹਾਂ ਇਲਾਕਿਆਂ ਵਿੱਚ ਸੂਰ ਦੀ, ਜੇ ਮੈਂ ਫਿਰ ਕਵਾਂਗਾ, ਹਾਂਜੀ, ਕੰਢੀ ਆ ਰਹੇ ਏਰੀਆ, ਉਹ ਇਹਦਾ ਵੀ ਸਖਤ ਹੈਗਾ ਗੰਨਾ ਬਹੁਤ, ਇਹ ਲਗਾਇਆ ਜਾ ਸਕਦਾ ਘੱਟ।
ਹਾਂ, ਕੰਢੀ ਵਾਲਾ ਏਰੀਆ ਹਾਂ, ਇਹ ਦੇਖਣ ਨੂੰ ਲੱਗ ਰਹੀ ਹੈ ਸਾੜ। ਹਾਂ, ਕੇਅਰ ਦੀ ਮੈਨੂੰ ਲੱਗਦਾ ਜ਼ਿਆਦਾ ਲੋੜ ਨਹੀਂ ਪੈਂਦੀ।
ਹਾਂਜੀ ਹਾਂਜੀ, ਬਿਲਕੁਲ ਸਿੱਧਾ ਗੰਨਾ ਹੁੰਦਾ ਇਹਦਾ ਤੇ ਅੱਛਾ, ਇਹਦਾ ਵੀ ਗੁੜ ਸਫੇਦ ਪੈਂਦਾ ਜੀ।
ਹਾਂ, ਤੇ ਮਿਲ ਲਈ ਨਹੀਂ ਜ਼ਿਆਦਾ
ਮਿਲ ਇਹ ਜ਼ਿਆਦਾਤਰ ਗੁੜ ਵਾਲੇ ਹੀ ਫਾਰਮਰ ਲਗਾਉਂਦੇ ਆ।
ਫਾਰਮਰ ਕਰਦੇ
ਮਿਲ ਵਾਲੇ ਕਿਉਂਕਿ ਝਾੜ ਥੋੜਾ ਪੁਰਾਣੀ ਵੈਰਾਈਟੀ ਹੋ ਗਈ ਹੈ, ਝਾੜ ਘੱਟ ਹੈਗਾ, ਇਸ ਲਈ ਜਿਹੜੇ ਮਿਲ ਪਰਪਸ ਲਈ ਲਗਾਉਂਦੇ ਆ ਉਹ ਇਹਨੂੰ ਨਹੀਂ ਪਸੰਦ ਕਰਦੇ।
ਨਹੀਂ ਪਸੰਦ ਕਰਦੇ। ਤੇ ਆਮ
ਇਸ ਤੋਂ ਇਲਾਵਾ ਕੁਝ ਵੈਰਾਈਟੀ ਹੈਗੀ ਹੈ ਜਿਹੜੀਆਂ ਕਿ ਅਸੀਂ ਇੱਥੇ ਨਹੀਂ ਰੱਖੀਆਂ।
ਨਹੀਂ ਲਾਈ। ਹਾਂ,
ਹਾਂਜੀ, ਇੱਕ ਇਹਦੇ ਵਿੱਚ ਹੈਗੀ ਹੈ COJ 64 variety ਹੈਗੀ ਹੈ ਸਾਡੀ।
ਅੱਛਾ ਜੀ,
ਉਹ ਇੰਡੀਆ ਦੀ ਪਹਿਲੀ ਅਰਲੀ ਵੈਰਾਈਟੀ ਸੀਗੀ ਜੀ।
ਅੱਛਾ,
ਉਹ 8 ਮਹੀਨੇ, ਜਿਵੇਂ ਕਿ ਇਹ 15023 ਤੁਹਾਨੂੰ ਵਿਖਾਈ ਸੀਗੀ, ਉਸੇ ਗਰੁੱਪ ਦੀ ਉਹ ਆਪਣੇ ਟਾਈਮ ਦੀ ਸਨ 1975 ਵਿੱਚ ਰਿਲੀਜ਼ ਹੋਈ ਸੀ ਤੇ ਉਹ ਅੱਜ ਵੀ ਫਾਰਮਰ ਸਾਡੀ ਪੈਕੇਜ ਵਿੱਚ ਵੀ ਹੈ ਤੇ ਫਾਰਮਰ ਦੇ ਫੀਲਡ ਵਿੱਚ ਵੀ ਹੈ ਵੈਰਾਈਟੀ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ
ਤੇ ਉਸ ਵੈਰਾਈਟੀ ਨੇ ਆਪਣੇ ਟਾਈਮ ਤੇ ਰਾਜ ਕੀਤਾ ਪੰਜਾਬ ਦੇ ਵਿੱਚ, ਤੇ ਪਰ ਉਹ ਵੈਰਾਈਟੀ ਦਾ ਡਾਊਨਫਾਲ ਵੀ ਰੱਤੇ ਰੋਗ ਕਰਕੇ ਹੋਇਆ ਸੀਗਾ ਤੇ ਉਹੀ ਸੇਮ ਸਿਚੁਏਸ਼ਨ ਹੁਣ 38 ਨਾਲ ਹੋਈ ਹੈ।
ਹੂੰ। ਰੱਤੇ ਰੋਗ। ਹੂੰ ਹੂੰ
ਤਾਂ ਤੁਹਾਡੇ ਰਾਹੀਂ ਮੈਂ ਫਾਰਮਰਸ ਨੂੰ ਇਹੀ ਕਹਿਣਾ ਚਾਹੂੰਗਾ ਕਿ ਵੀ ਕਿਸੇ ਵੀ ਵੈਰਾਈਟੀ ਇੱਕੋ ਵੈਰਾਈਟੀ ਦੇ ਮਗਰ ਨਾ ਪਈਏ, ਜਿਹਨੂੰ ਅਸੀਂ ਮੋਨੋਕਲਚਰ ਕਹਿੰਦੇ ਆ ਕਿ ਇੱਕੋ ਵੈਰਾਈਟੀ ਦਾ।
ਹੂੰ ਹੂੰ
ਆਪਣੇ ਖੇਤ ਵਿੱਚ ਘੱਟੋ ਘੱਟ 2-3 ਵੈਰਾਈਟੀਆਂ ਲਗਾਓ ਤੇ ਤਾਂ ਕਿ ਕਿਸੇ ਇੱਕ ਵੈਰਾਈਟੀ ਨੂੰ ਪ੍ਰੋਬਲਮ ਵੀ ਆਵੇ ਤਾਂ ਤੁਹਾਡੇ ਵਿੱਤੀ ਨੁਕਸਾਨ ਨਾ ਹੋਵੇ ਤੇ ਤੁਹਾਡੇ ਕੋਲ ਅਗਲੀ ਵੈਰਾਈਟੀ ਲਈ ਅਗਲੇ ਸਾਲ ਲਈ ਬੀਜ ਵੀ ਰਵੇ ਦੂਸਰੀ ਵੈਰਾਈਟੀ ਦਾ ਜੀ।
ਹੂੰ ਹੂੰ। ਬੀਜ ਵੀ ਰਹਿਣਾ ਚਾਹੀਦਾ। ਹਾਂ, ਮਲਟੀ ਵੈਰਾਈਟੀ ਹੋਣੀ ਚਾਹੀਦੀ ਆ।
ਜੀ ਜੀ ਜੀ, ਅਲੱਗ-ਅਲੱਗ ਗਰੁੱਪ।
ਤੇ ਹਾਂ, ਅਲੱਗ ਅਲੱਗ ਰੋਗ, ਉਹਦੇ ਨਾਲ ਰੋਗ ਵੀ ਘੱਟ ਲੱਗਦਾ ਹੈ, ਝਾੜ ਵੀ ਚੰਗਾ ਹੁੰਦਾ ਹੈ।
ਬਿਲਕੁਲ ਜੀ, ਝਾੜ ਵੀ ਚੰਗਾ ਹੋ ਜਾਂਦਾ ਤੇ ਤੁਹਾਨੂੰ ਜੇ ਮਿਲ ਪੱਖੋਂ ਗੱਲ ਕਰੀਏ ਤਾਂ ਜਿਹਨੂੰ ਪਰਚੀਆਂ, ਕਿਉਂਕਿ ਮਿਲ ਦੇ ਵਿੱਚ ਜਿਹੜਾ ਗੰਨਾ ਜਾਂਦਾ ਉਹ ਤੁਹਾਡੇ ਗਰੁੱਪ ਦੇ ਹਿਸਾਬ ਨਾਲ ਜਾਂਦਾ ਹੈ ਕਿ ਵੀ ਅਰਲੀ ਵਾਲਾ ਜਿਹੜੇ ਵੈਰਾਈਟੀਆਂ ਉਹਨਾਂ ਨੂੰ ਛੇਤੀ ਪਰਚੀ ਮਿਲਦੀ ਹੈ, ਫਿਰ ਮਿਡ ਨੂੰ ਮਿਲੇਗੀ।
ਹੂੰ ਹੂੰ ਹੂੰ।
ਤੇ ਜੇ ਤੁਹਾਡੇ ਕੋਲ ਗੰਨਾ ਅਲੱਗ-ਅਲੱਗ ਵੈਰਾਈਟੀਆਂ ਦਾ ਹੋਏਗਾ ਤੇ ਤੁਹਾਡਾ ਝਾੜ ਤੇ ਮਿਲ ਦੀ ਰਿਕੁਆਇਰਮੈਂਟ ਪੂਰੀ ਹੁੰਦੀ ਰਹੇਗੀ। ਉਹਦੇ ਨਾਲ ਤੁਹਾਡਾ ਵੀ ਫਾਇਦਾ ਹੈ ਤੇ ਮਿਲ ਦਾ ਵੀ ਫਾਇਦਾ ਹੈ।
ਮਿਲਦਾ ਹੀ ਫਾਇਦਾ।
ਜੀ
ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਇਸ ਫੀਲਡ ਦੇ ਵਿੱਚ ਹੈਗੇ ਹੋ, ਤੁਸੀਂ ਕਿਸਾਨਾਂ ਤੱਕ ਜਾਂਦੇ ਵੀ ਰਹੋਗੇ, ਰਹਿੰਦੇ ਹੋਵੋਗੇ, ਤੇ ਕਈ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਨੋਟ ਕੀਤੀਆਂ ਹੋਣਗੀਆਂ, ਤੇ ਕੁਝ ਕਿਸਾਨ ਵੀਰਾਂ ਨੂੰ ਸਲਾਹ ਦੇਣਾ ਚਾਹੋਗੇ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਜਾਂ ਇਹ ਤੋਂ ਦੂਰ ਰਹਿਣਾ ਚਾਹੀਦਾ ਹੈ ਜਨਰਲ, ਕਿਉਂਕਿ ਇਹ ਤੁਸੀਂ ਯੂਨੀਵਰਸਿਟੀ ਦੇ ਮਾਹਰ ਹੋ ਤੇ ਤੁਹਾਡੀ ਹਰੇਕ ਗੱਲ ਦੀ ਇੱਕ ਆਪਣੇ ਆਪ ਇੰਪੋਰਟੈਂਸ ਰਹਿੰਦੀ ਹੈ, ਤੇ ਕੀ ਕਹਿਣਾ ਚਾਹੋਗੇ?
ਜੀ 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 ਜੀ। ਦੇਖੋ ਜੀ, ਗੰਨਾ ਜਿਵੇਂ ਸ਼ੁਰੂਆਤ ਹੀ ਆਪਾਂ ਕੀਤੀ ਸੀ ਕਿ ਗੰਨਾ ਲੰਬੇ ਟਾਈਮ ਦੀ ਕ੍ਰੌਪ ਹੈਗੀ ਹੈ, ਘੱਟੋ ਘੱਟ ਇਹ ਤੁਹਾਡੇ 8 ਤੋਂ 10 ਮਹੀਨੇ ਤੇ ਡੇਢ ਡੇਢ ਸਾਲ ਤੱਕ ਰਹਿੰਦੀ ਹੈ ਤੇ ਉਸ ਤੋਂ ਬਾਅਦ ਜੇ ਮੋਢਾ ਰੱਖੀਏ ਤਾਂ ਇਹ 2-3 ਸਾਲ ਤੁਹਾਡੇ ਖੇਤ ਵਿੱਚ ਵੈਰਾਈਟੀ ਰਹੇਗੀ।
ਹੂੰ ਹੂੰ
ਤੇ ਇਸ ਦੀ ਪਲੈਨਿੰਗ ਵੀ ਉਸੇ ਹਿਸਾਬ ਨਾਲ ਕੀਤੀ ਜਾਂਦੀ ਹੈ ਕਿ ਵੀ ਤੁਸੀਂ ਘੱਟੋ ਘੱਟ ਇੱਕ ਨਹੀਂ ਤਾਂ ਦੋ ਨਹੀਂ ਤਾਂ ਇੱਕ ਰਟੂਨ ਲਓ।
ਹੂੰ
ਰਟੂਨ ਮਤਲਬ ਵੱਢ ਕੇ ਅਸੀਂ ਦੁਬਾਰਾ ਜਦੋਂ ਉੱਗ ਪੈਂਦਾ ਗੰਨਾ, ਉਹਨੂੰ ਰਟੂਨ ਕ੍ਰੌਪ ਕਹਿੰਦੇ ਆ, ਮੋਢਾ ਫਸਲ ਕਹਿੰਦੇ ਆ।
ਹੂੰ ਹੂੰ
ਤਾਂ ਗੰਨੇ ਦਾ ਫਾਇਦਾ ਵੀ ਤੁਹਾਨੂੰ ਇਕਨੋਮਿਕਸ ਜਿਹਨੂੰ ਕਹਿੰਦੇ ਆ ਆਪਾਂ ਕਿ ਵਿੱਤੀ ਫਾਇਦਾ ਵੀ ਤਾਂ ਹੀ ਹੋਏਗਾ ਜੇ ਤੁਸੀਂ ਮੋਢਾ ਰੱਖੋ।
ਹੂੰ
ਮੋਢਾ ਤੁਹਾਡੇ ਲਈ ਵੀ ਬੈਨੀਫੀਸ਼ੀਅਲ ਹੈ ਤੇ ਮਿਲ ਲਈ ਵੀ ਬੈਨੀਫੀਸ਼ੀਅਲ ਹੈ, ਇਹ ਵੀ ਮੋਢਾ ਛੇਤੀ ਪੱਕ ਜਾਂਦਾ ਹੈ।
ਹੂੰ ਹੂੰ
ਤਾਂ ਇਸ ਲਈ ਆਪਣੇ ਪੰਜਾਬ ਵਿੱਚ ਮੋਢਾ ਥੋੜਾ ਘੱਟ ਰੱਖਿਆ ਜਾਂਦਾ ਹੈ। ਤੇ ਤੁਹਾਡੇ ਰਾਹੀਂ ਫਾਰਮਰਸ ਨੂੰ ਇਹ ਕਹੂੰਗਾ ਕਿ ਵੀ ਮੋਢਾ ਫਸਲੀ ਵੀ ਲਓ ਆਪਣੇ, ਤਾਂ ਕਿ ਉਹਦੇ ਵਿੱਚ ਤੁਹਾਡੇ ਕੋਸਟ ਆਫ ਕਲਟੀਵੇਸ਼ਨ ਘੱਟ ਜਾਂਦੀ ਹੈ ਤੇ ਤੁਹਾਡਾ ਪ੍ਰੋਫਿਟ ਵੱਧਦਾ ਹੈ।
ਹੂੰ ਹੂੰ ਹੂੰ
ਇਸ ਤੋਂ ਇਲਾਵਾ ਇਹ ਵੇਖਣ ਚ ਆਇਆ ਕਿ ਫਾਰਮਰਸ ਦੇਖਾ ਦੇਖੀ ਬਹੁਤ ਸਪਰੇਹਾਂ ਹੋ ਗਈਆਂ।
ਹੂੰ
ਲੰਬੇ ਟਾਈਮ ਦੀ ਫਸਲ ਹੋਣ ਕਰਕੇ ਗੰਨੇ ਨੂੰ ਛੇਤੀ ਕਿਤੇ ਕੁਝ ਨਹੀਂ ਹੁੰਦਾ, ਬਹੁਤ ਹਾਰਡੀ ਕ੍ਰੌਪ ਹੈਗੀ ਹੈ।
ਹੂੰ
ਜੇ ਕੋਈ ਤੁਹਾਡੇ ਇਨੀਸ਼ੀਅਲ ਸਿੰਪਟਮ ਤੁਹਾਨੂੰ ਦਿਖ ਰਹੇ ਨੇ ਤਾਂ ਹੀ ਉਹਦੇ ਵਿੱਚ ਕੋਈ ਸਪਰੇਅ ਕਰੋ। ਆਪਣੀ ਮਿੱਟੀ ਜ਼ਰੂਰ ਟੈਸਟ ਕਰਵਾ ਲਓ। ਉਹ ਜੇ ਤੱਤਾਂ ਦੀ ਕਿਸੇ ਦੀ ਘਾਟ ਹੈਗੀ ਹੈ ਤਾਂ ਉਸ ਹਿਸਾਬ ਨਾਲ ਉਹਦੇ ਵਿੱਚ ਤੱਤ ਪਾਣੇ ਚਾਹੀਦੇ ਨੇ, ਜਾਂ ਫਿਰ ਉਹ ਤੁਹਾਡੇ ਲੀਫ ਦੇ ਉੱਤੇ ਤੁਹਾਡੇ ਬੂਟੇ ਵਿੱਚ ਉਹਦੀ ਕਮੀ ਸ਼ੋ ਹੋ ਰਹੀ ਹੈ ਤਾਂ ਹੀ ਸਪਰੇਅ ਕਰੋ।
ਹੂੰ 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 ਹੂੰ
ਹੁੰਦਾ ਕੀ ਹੈ ਕਿ ਜੀ ਫਾਰਮਰ ਦੁਕਾਨਾਂ ਤੇ ਜਾਂਦੇ ਆ ਤੇ ਉਹ ਜਿਹੜਾ ਜੀ ਪਹਿਲੇ ਕੀ ਪਾ ਦਈਏ, ਤੇ ਉਹ ਤੁਹਾਨੂੰ ਕੋਈ ਕੈਲਸ਼ੀਅਮ ਪਵਾ ਰਹੇ ਨੇ, ਕੋਈ ਜ਼ਿੰਕ ਪਵਾ ਰਹੇ ਨੇ, ਕੋਈ ਮਤਲਬ ਜਿਹੜਾ ਨਾਂ ਲੈ ਲਓਗੇ ਉਹੀ ਗੰਨੇ 'ਚ ਪਾਈ ਜਾਂਦੇ ਆ।
ਹੂੰ ਦੁਕਾਨਦਾਰ ਕਹਿੰਦਾ ਆ। ਹੂੰ ਹੂੰ
ਤੇ ਗੰਨੇ ਵਿੱਚ ਇੰਨਾ ਕੁਝ ਪਾਉਣ ਦੀ ਲੋੜ ਨਹੀਂ ਹੁੰਦੀ, ਉਹ ਸਿਰਫ ਤੁਹਾਡੇ ਖਰਚੇ ਵੱਧ ਰਹੇ ਨੇ ਤੇ ਉਹਦਾ ਕੋਈ ਬੜਾ ਫਾਇਦਾ ਕਹੀਏ ਕਿ ਜੀ ਝਾੜ ਵਿੱਚ ਬਹੁਤ ਫਰਕ ਪੈਂਦਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜਿਹੜੇ ਜ਼ਰੂਰੀ ਤੱਤ ਨੇ ਉਹੀ ਪਾਓ ਤਾਂ ਕਿ ਤੁਹਾਡੀ ਕੋਸਟ ਘਟੇ ਤੇ ਤੁਹਾਡਾ ਮੁਨਾਫਾ ਵਧੇ।
ਵਧੀਆ। ਤੇ ਡਾਕਟਰ ਸਾਹਿਬ, ਜਿਵੇਂ ਆਪਾਂ ਦੇਖਦੇ ਹਾਂ ਵੀ ਜੇ ਕਿਸਾਨਾਂ ਨੇ ਸਲਾਹ ਲੈਣੀ ਹੋਵੇ ਤਾਂ ਕਿੱਥੇ ਸੰਪਰਕ ਕਰ ਸਕਦਾ ਹੈ? ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਕੋਈ ਸਰਕਾਰੀ ਵਿਭਾਗ ਕਿਹੜਾ ਹੈ? ਕਿ ਖੇਤੀਬਾੜੀ ਵਿਭਾਗ ਡੀਲ ਕਰਦਾ ਇਸ ਨੂੰ?
ਖੇਤੀਬਾੜੀ ਵਿਭਾਗ ਦਾ ਜਿਹੜਾ ਕਿ ਜੀ ਗੰਨਾ ਇੱਕ ਵੀ ਹੁੰਦਾ ਹੈ, ਹਰੇਕ ਡਿਸਟ੍ਰਿਕਟ ਦੇ CCDO ਹੁੰਦੇ ਆ ਜੀ, ਕੇਨ ਡਿਵੈਲਪਮੈਂਟ ਅਫਸਰ ਉਹਨਾਂ ਨੂੰ ਕਹਿੰਦੇ ਆ, ਉਹ ਵੀ ਬੈਠਦੇ ਨੇ।
ਹੂੰ। ਅੱਛਾ ਅੱਛਾ, ਹਾਂ
ਜਿਵੇਂ ADO ਹੁੰਦੇ ਆ ਤੁਹਾਡੇ ਖੇਤੀਬਾੜੀ ਡਿਵੈਲਪਮੈਂਟ ਹੋਵੇ, ਗੰਨਾ ਡਿਵੈਲਪਮੈਂਟ ਅਫਸਰ ਵੀ ਨੇ ਜੀ ਹੁੰਦਾ ਹੈ।
ਹਾਂ, ਯਾਨੀ ਹਰੇਕ ਜ਼ਿਲ੍ਹੇ ਚ ਹੁੰਦਾ ਹੈ। ਹੂੰ।
ਉਹ ਵੀ ਤੁਸੀਂ ਉਹਨਾਂ ਰਾਹੀਂ ਸੰਪਰਕ ਕਰ ਸਕਦੇ ਹੋ। ਜਿਹੜੀ ਤੁਹਾਡੇ ਆਸੇ-ਪਾਸੇ ਦੀ ਸ਼ੂਗਰ ਮਿਲ ਹੈਗੀ ਹੈ, ਉਹਨਾਂ ਦੇ ਥਰੂ ਵੀ ਤੁਸੀਂ ਅਪਰੋਚ ਕਰ ਸਕਦੇ ਹੋ।
ਹਾਂ,
ਯੂਨੀਵਰਸਿਟੀ ਵੀ ਫੁੱਲ ਸਪੋਰਟ ਦਿੰਦੀ ਹੈ ਜੀ। ਗੰਨੇ ਦੇ ਪੰਜਾਬ ਵਿੱਚ 3 ਸੈਂਟਰ ਕੰਮ ਕਰ ਰਹੇ ਨੇ, ਖੇਤਰੀ ਖੋਜ ਕੇਂਦਰ ਕਪੂਰਥਲਾ, ਖੇਤਰੀ ਖੋਜ ਕੇਂਦਰ ਫਰੀਦਕੋਟ ਤੇ ਖੇਤਰੀ ਖੋਜ ਕੇਂਦਰ ਗੁਰਦਾਸਪੁਰ ਦੇ ਵਿੱਚ ਗੰਨੇ ਦੇ ਮਾਹਰ ਹੈਗੇ ਨੇ। ਤੁਸੀਂ ਉੱਥੇ ਸੰਪਰਕ ਕਰਕੇ ਆਪਣੀਆਂ ਜਿਹੜੀ ਵੀ ਪ੍ਰੋਬਲਮ ਤੁਹਾਨੂੰ ਆ ਰਹੀ ਹੈ ਉਹਦੇ ਬਾਰੇ ਤੁਸੀਂ ਉਹਦਾ ਜੀ ਮਸ਼ਵਰਾ ਲੈ ਸਕਦੇ ਹੋ, ਬਿਲਕੁਲ ਹੱਲ ਲੈ ਸਕਦੇ ਹੋ।
ਦੱਸ ਸਕਦੇ ਆ ਤੇ ਹੱਲ ਮਿਲ ਸਕਦੇ ਆ। ਹਾਂ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਬੜੀ ਵਡਮੁੱਲੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਤੇ ਆਸ ਕਰਦੇ ਹਾਂ ਕਿ ਕਿਸਾਨ ਵੀਰ ਇਸ ਜਾਣਕਾਰੀ ਦਾ ਪੂਰਾ ਲਾਹਾ ਲੈਣਗੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਵਿੰਦਰ ਸਿੰਘ ਦੇ ਨਾਲ ਪੱਤਰਕਾਰ ਸੁਖਵਿੰਦਰ ਸਿੰਘ ਦੀ ਖਾਸ ਰਿਪੋਰਟ।